ਤੋਂ Megh Raj Ralla ਪਹੁੰਚੇ ਹੋਏ ਪਿੰਡ ਸ਼ਹਿਜ਼ਾਦੀ, ਜ਼ਿਲ੍ਹਾ ਫਿਰੋਜ਼ਪੁਰ। ਸ਼ਹਿਜ਼ਾਦੀ ਪਿੰਡ 1947 ਤੋਂ ਪਹਿਲਾਂ ਪੂਰੀ ਤਰ੍ਹਾਂ ਇਸਲਾਮ ਧਰਮ ਨਾਲ ਸੰਬੰਧਿਤ ਲੋਕਾਂ ਦਾ ਪਿੰਡ ਸੀਗਾ, ਪਰ 1947 ਦੇ ਉਜਾੜੇ ਨੇ ਐਸੀ ਗੰਦੀ ਹਨੇਰੀ ਵਗਾਈ ਕਿ ਉਹ ਇੱਥੋਂ ਦੇ ਜਿਹੜੇ ਮੁਸਲਮਾਨ ਸੀ ਸ਼ਹਿਜ਼ਾਦੀ ਪਿੰਡ ਦੇ ਸਾਰੇ, ਉਹ ਪੱਤਰਿਆਂ ਵਾਂਗੂ ਖਿੱਲਰ ਗਏ, ਪਾਕਿਸਤਾਨ ਦੀ ਧਰਤੀ ਤੇ ਉਹ ਚਲੇ ਗਏ। ਔਰ ਉੱਥੋਂ ਦੇ ਜਿਹੜੇ ਪਾਕਿਸਤਾਨ ਦੀ ਧਰਤੀ ਤੇ ਵਸਦੇ ਰਸਦੇ ਜਿਹੜੇ ਸਿੱਖ ਪਰਿਵਾਰ ਸੀਗੇ, ਹਿੰਦੂ ਪਰਿਵਾਰ ਸੀਗੇ, ਉਹ ਉੱਧਰੋਂ ਉਜੜ ਕੇ ਇੱਧਰ ਨੂੰ ਆ ਗਏ। ਤਾਂ ਜਿਹੜੇ ਪਰਿਵਾਰ ਪਾਕਿਸਤਾਨ ਦੀ ਧਰਤੀ ਤੋਂ ਉਜੜ ਕੇ ਇੱਥੇ ਸ਼ਹਿਜ਼ਾਦੀ ਪਿੰਡ ਦੇ ਵਿੱਚ ਆ ਕੇ ਆਬਾਦ ਹੋਏ, ਇੱਥੇ ਵਸੇ, ਉਹਨਾਂ ਨੇ ਦੁਬਾਰਾ ਪਿੰਡ ਮਤਲਬ ਵਸਾਇਆ। ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਦੇ ਵਿੱਚ ਮੈਂ ਆਇਆ ਹੋਇਆ। ਇਹ ਪਰਿਵਾਰ ਕੌਣ ਹੈ? ਇਹ ਉਸ ਪਰਿਵਾਰ ਦੇ ਵਿੱਚੋਂ ਸੀਨੀਅਰ ਸਿਟੀਜ਼ਨ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਸੀਨੀਅਰ ਸਿਟੀਜ਼ਨ ਹੀ ਨਹੀਂ, ਸੁਪਰ ਸੀਨੀਅਰ ਸਿਟੀਜ਼ਨ ਨੇ, ਕਿਉਂਕਿ ਇਹਨਾਂ ਨੇ 1947 ਦਾ ਉਜਾੜਾ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਇਹ ਬਜ਼ੁਰਗ ਕੌਣ ਨੇ, ਆਪਣੇ ਆਪ ਹੀ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਅਜੀਤ ਸਿੰਘ ਜੀ।
ਸਰਦਾਰ ਅਜੀਤ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਂ ਜੀ?
ਇਹ ਸਰਦਾਰ ਡੋਗਰ ਸਿੰਘ।
ਸਰਦਾਰ ਡੋਗਰ ਸਿੰਘ। ਦਾਦਾ ਜੀ ਦਾ ਨਾਂ?
ਬਾਗਾ ਸਿੰਘ।
ਸਰਦਾਰ ਬਾਗਾ ਸਿੰਘ।
ਹਾਂ, ਲੰਬੜਦਾਰ ਸੀ।
ਨੰਬਰਦਾਰ। ਕਿੱਥੋਂ ਦੇ ਨੰਬਰਦਾਰ ਸੀਗੇ ਉਹ?
ਇਹ ਜੀ ਉੱਥੋਂ ਇੱਥੇ ਪਾਜੀ ਦੇ ਸੀ।
ਪਾਜੀ।
ਹਾਂਜੀ।
ਇਹ ਪਾਜੀ ਕਿੱਥੇ ਹੈ ਜੀ ਪਿੰਡ?
ਪਾਜੀ ਹੈਗਾ ਰਾਏਵਿੰਡ ਦੇ ਕੋਲ।
ਰਾਏਵਿੰਡ ਦੇ ਕੋਲ।
ਹਾਂ, ਸ਼ਹਿਰ ਹੈ ਰਾਏਵਿੰਡ, ਸਾਡੇ ਨਾਲ ਉਹ ਸ਼ਹਿਰ ਲੱਗਦਾ ਸੀ। ਹੈਂ?
ਅੱਛਾ।
ਉੱਥੋਂ ਅਸੀਂ ਪਾਜੀ ਰਹਿੰਦੇ।
ਪਾਜੀ ਜਿਹੜਾ ਪਿੰਡ ਸੀ ਤੁਹਾਡਾ, ਇਹਦੇ ਆਲੇ ਦੁਆਲੇ ਕਿਹੜੇ ਪਿੰਡ ਸੀ, ਉਹ ਨਾਂ ਲਓ ਸਾਰੇ।
ਇੱਕ ਤੇ ਸਾਡੇ ਆਲੇ ਦੁਆਲੇ ਇਹ ਭਾਈ ਕੋਟ, ਉਹਨੂੰ ਆਂਹਦੇ ਸੀ ਮੁਸਲਮਾਨਾਂ ਦਾ, ਇਹਨਾਂ ਦਾ ਇਹ ਕੋਟ ਸੀ ਵੱਜਦਾ।
ਭਾਈ ਕੋਟ?
ਆ ਭਾਈ ਕੋਟ ਹੀ ਸੀ। ਉਹ ਕਦੋਂ ਅਸੀਂ ਰਾਏਵਿੰਡਾਂ ਤੋਂ ਆਉਂਦੇ ਸਾਂ, ਉਹ ਰਾਹ 'ਚ ਆਉਂਦਾ ਸੀ।
ਕੋਟ।
ਹਾਂ, ਕੋਟ, ਉਹਨੂੰ ਕੋਟ ਹੀ ਆਂਹਦੇ ਸੀ।
ਕੋਟ।
ਕੋਟ ਹੀ ਆਂਹਦੇ ਸੀ।
ਹੋਰ?
ਹੋਰ ਉਰਲੇ ਦਾ ਕਿਹੜਾ ਸੀ ਨਾ, ਇਹ ਜੀਆ ਬੱਗਾ ਹੈਗਾ ਸੀ।
ਜੀਆ ਬੱਗਾ।
ਹਾਂ। ਤੇ ਉਹਦਾ ਮਾਣਕ ਹੈਗਾ ਸੀ।
ਮਾਣਕ।
ਮਾਣਕ, ਇਹ ਧੂੰਦੇ ਹੈਗੇ ਸੀ।
ਧੂੰਦੇ?
ਧੂੰਦੇ ਹੈਗੇ ਸੀ।
ਅੱਛਾ ਜੀ।
ਹੈਂ? ਤੇ ਗੱਲ ਸੁਣੋ, ਹੋਰ ਨਿੱਕੇ ਨਿੱਕੇ ਹੈਗਾ ਲੰਮੇ ਦੇ ਉਦੋਂ ਹੈਗਾ ਬਥੇਰੇ ਹੈਗੇ ਸੀ ਪਿੰਡ ਨਿੱਕੇ ਬਥੇਰੇ। ਉਹ ਹੁਣ ਮੈਨੂੰ ਕਿਹੜਾ ਨਾ ਇੰਨਾ ਦੱਬ ਕੇ ਯਾਦ ਨਹੀਂ, ਮੈਂ ਕੁਛ ਮੇਰਾ ਦਿਮਾਗ ਵੀ ਕੰਮ ਘੱਟ ਕਰਦਾ ਹੈ। ਹੈਂ? ਤੇ ਉਹ ਗੱਲ ਇਹ, ਪਾਜੀ ਦੇ ਨਾਲ ਨਿੱਕੇ ਨਿੱਕੇ ਪਿੰਡ, ਇੱਕ ਹੋਰ ਪਿੰਡ ਸੀ ਨਾਲ, ਉਹ ਹੈਗਾ ਹੈ।
ਤਹਿਸੀਲ ਕਿਹੜੀ ਸੀ ਤੁਹਾਡੀ?
ਸਾਡਾ ਲਾਹੌਰ ਹੀ ਸੀ।
ਤਹਿਸੀਲ?
ਉਹ ਵੀ ਲਾਹੌਰ ਹੀ ਸੀ।
ਉਹ ਵੀ ਲਾਹੌਰ ਸੀ?
ਉਹ ਵੀ ਲਾਹੌਰ ਹੀ ਸੀ।
ਜ਼ਿਲ੍ਹਾ ਵੀ ਲਾਹੌਰ?
ਲਾਹੌਰ ਜ਼ਿਲ੍ਹਾ। ਸਾਥੋਂ ਲਾਗੇ ਹੀ ਸੀ ਪਰ।
ਅੱਛਾ।
ਹਾਂ।
ਰਾਏਵਿੰਡ ਨੇੜੇ ਸ਼ਹਿਰ ਲੱਗਦਾ ਸੀ ਉਂਝ?
ਹਾਂ, ਰਾਏਵਿੰਡ।
ਸੌਦਾ ਪੱਤਾ ਜੇ ਨਿੱਕੇ ਨਿੱਕੇ ਕੰਮ ਜਿਹੜੇ ਸ਼ਹਿਰਾਂ 'ਚ ਅਸੀਂ ਜਾਂਦੇ ਹਾਂ।
ਇਹ ਟੁਰ ਕੇ ਚਲੇ ਜਾਂਦੇ ਸਾਂ।
ਰਾਏਵਿੰਡ।
ਹਾਂ, ਰਾਏਵਿੰਡ ਕੋਈ ਇੰਨਾ ਦੂਰ ਨਹੀਂ ਸੀ ਹੈਗਾ।
ਅੱਛਾ, ਜਿਹੜਾ ਪਾਜੀ ਪਿੰਡ ਸੀ ਤੁਹਾਡਾ, ਇਹਦੇ 'ਚ ਕਿਹੜੀਆਂ ਜਾਤ ਬਰਾਦਰੀਆਂ ਰਹਿੰਦੀਆਂ ਸੀਗੀਆਂ?
ਉਹ ਜਾਤ ਬਰਾਦਰੀਆਂ ਦੀ ਗੱਲ ਸੁਣ, ਉਦੋਂ ਤਾਂ
ਸਿੱਖਾਂ ਦੇ ਘਰ ਕਿੰਨੇ ਸੀ?
ਸਿੱਖਾਂ ਦਾ ਤਾਂ ਜ਼ਿਆਦਾ ਹੀ ਸੀ।
ਜ਼ਿਆਦਾ ਸੀਗੇ?
ਜ਼ਿਆਦਾ ਸੀ।
ਤੇ ਮੁਸਲਮਾਨਾਂ ਦੇ?
ਮੁਸਲਮਾਨਾਂ ਦੇ ਉਹਨਾਂ ਨੂੰ, ਮੁਸਲਮਾਨਾਂ ਦੇ ਅਸੀਂ ਸੱਕੇ ਆਂਹਦੇ ਸਾਂ।
ਸੱਤੇ?
ਆ, ਸੱਕੇ ਆਂਹਦੇ ਸਾਂ।
ਅੱਛਾ।
ਆਪਾਂ ਨਿਸ਼ਾਨ ਸਿੰਘ ਸੱਕੇ ਉਹਨਾਂ ਨੂੰ ਆਂਹਦੇ ਰਹੇ ਹਾਂ।
ਜੀ।
ਸਾਡੇ ਨਾਲ ਹਵੇਲੀ ਦੇ ਨਾਲ ਉਹ ਆਂਹਦੇ ਸੀ ਸੱਕੇ, ਉਹ ਉਂਝ ਕਿਹੜੇ ਮੁਸਲਮਾਨ ਹੀ ਵੱਜਦੇ ਸੀ।
ਅੱਛਾ।
ਉਹਨਾਂ ਨੂੰ ਅਗਾਂਹ ਇਹ ਬਾਪੂ ਨੂੰ ਇਹਦੀਆਂ ਗੱਲਾਂ ਆਖਦੇ ਹੁੰਦੇ ਨੇ, ਸੁਣਾ ਚੌਧਰੀ ਕੀ ਹਾਲ ਹੈ ਤੇਰਾ?
ਭਾਜੀ, ਪਿੰਡ ਦੀਆਂ ਪੱਤੀਆਂ ਕਿੰਨੀਆਂ ਸੀ?
ਪੱਤੀਆਂ ਦੇ ਮੈਨੂੰ ਮੇਲੇ ਇੰਨਾ ਜਾਂ ਪੱਤੀਆਂ ਤੇ ਦੋ ਹੀ ਜੇ ਖਾਸੇ ਸੀ ਤੇ।
ਕਿਹੜੇ?
ਸੁੰਦਰੀ ਖਾਸੇ।
ਖਾਸ਼ੇ?
ਖਾਸੇ, ਅਸੀਂ ਖਾਸੇ ਚੋਂ ਹਾਂ।
ਤੁਸੀਂ ਖਾਸ਼ੇ ਹੋ?
ਹਾਂ, ਦੂਜੇ ਸੁੰਦਰੀਏ ਸੀ।
ਸੁੰਦਰੀਏ।
ਹਾਂ, ਦੋ ਪੱਤੀਆਂ ਸੀ।
ਅੱਛਾ।
ਹੋਰ ਪੱਤੀ ਤੇ ਆਪਣੀ ਕੋਈ ਨਹੀਂ।
ਨੰਬਰਦਾਰ ਕਿਹੜੇ ਸੀਗੇ ਤੁਹਾਡੇ ਪਿੰਡ ਦੇ?
ਸਾਡੇ ਲੰਬਰਦਾਰ ਇੱਕ ਤੇ ਬਾਪੂ ਸੀ।
ਤੁਹਾਡੇ ਦਾਦਾ ਜੀ?
ਹਾਂਜੀ, ਇੱਕ ਹੋਰ ਸੀ।
ਨੰਬਰਦਾਰ ਬਾਗ ਸਿੰਘ?
ਹਾਂ।
ਤੁਹਾਡੇ ਦਾਦਾ ਜੀ?
ਹਾਂ, ਬਾਗਾ ਸਿੰਘ ਸੀ।
ਬਾਗਾ ਸਿੰਘ। ਹੋਰ?
ਉਹ ਦੂਜੇ ਦਾ ਨਾਂ ਦਾ ਮੈਨੂੰ ਨਹੀਂ ਪਤਾ ਵੀ ਕਿਹੜਾ
ਕੋਈ ਮੁਸਲਮਾਨ ਨੰਬਰਦਾਰ ਸੀ?
ਬਈ ਮੈਂ ਇਸ ਗੱਲ ਨੂੰ ਨਹੀਂ ਆਂਹਦਾ ਮੁਸਲਮਾਨ ਵੀ ਹੋਵੇ ਜਾਂ ਨਾ ਹੋਵੇ। ਮੁਸਲਮਾਨ ਉੱਥੇ ਇਹ ਗੱਲ ਲੰਬਰਦਾਰੀ ਕਾਹਦੀ ਸੀ? ਜ਼ਮੀਨ ਮੁਸਲਮਾਨਾਂ ਦੀ ਉੱਥੇ ਕੋਈ ਵੀ ਨਹੀਂ ਸੀ।
ਅੱਛਾ।
ਜ਼ਮੀਨ ਕੋਈ ਨਹੀਂ ਸੀ ਸਾਡੇ ਪਿੰਡ।
ਅੱਛਾ, ਮੁਸਲਮਾਨ ਬੇਜ਼ਮੀਨੇ ਸੀ?
ਹਾਂ, ਮਜ਼ਦੂਰੀ ਕਰਨ ਵਾਲੇ ਸੀ।
ਮਜ਼ਦੂਰੀ ਕਰਨ ਵਾਲੇ ਸੀ, ਮਜ਼ਦੂਰ ਤਬਕਾ।
ਹਾਂ।
ਠੀਕ ਹੈ।
ਜਾਂ ਤਾਂ ਇੱਥੇ ਪੰਜ ਘਰ।
ਤੁਹਾਡੀ ਉਮਰ ਕਿੰਨੀ ਸੀਗੀ ਉਦੋਂ ਜਦੋਂ ਪਾਕਿਸਤਾਨ ਬਣਿਆ?
ਮੇਰਾ 40 ਦਾ ਜਨਮ ਹੈ।
40 ਦਾ?
ਹਾਂ।
7-8 ਸਾਲ ਦੇ ਸੀਗੇ?
ਹਾਂਜੀ।
ਅੱਛਾ। ਤੇ ਪੜ੍ਹਨ ਲੱਗ ਗਏ ਸੀ ਉੱਥੇ ਤੁਸੀਂ?
ਆਹੋ।
ਕਿੱਥੇ ਪੜ੍ਹਦੇ ਸੀ?
ਅਸੀਂ ਮਾਣਕ ਪੜ੍ਹਦੇ ਸਾਂ।
ਮਾਣਕ?
ਹਾਂ।
ਉੱਥੇ ਪੜ੍ਹਨ ਜਾਂਦੇ ਸੀ?
ਹਾਂ।
ਕਾਹਦੇ ਤੇ ਜਾਂਦੇ ਸੀ ਪੜ੍ਹਨ ਤੁਸੀਂ?
ਜਾਂਦੇ, ਟੁਰਦੇ ਜਾਂਦੇ ਸੀ।
ਪੈਦਲ?
ਪੈਦਲ ਹੀ ਜਾਂਦੇ।
ਟੀਚਰ ਦਾ ਨਾਂ ਯਾਦ ਹੈ, ਕੌਣ ਪੜ੍ਹਾਉਂਦਾ ਸੀ?
ਇਹ ਗੱਲ ਇੱਕ ਤੇ ਸਾਡੇ ਸੀ, ਯਾਰ ਕੀ ਉਹ ਹੁੰਦਾ ਸੀ ਮਾਸਟਰ ਡੁੱਡਾ ਹੈ, ਉਹਦੇ ਨਾਂ ਯਾਰ ਨਾਂ ਕੀ, ਉਹ ਇੱਧਰ ਵੀ ਉਹ ਲੱਗਾ ਰਿਹਾ ਸੀ। ਦੂਜੇ ਕਿਹੜਾ ਮੁਸਲਮਾਨ ਦਾ ਸੀ ਨਾ, ਉਹਦਾ ਨਾਂ ਦਾ ਨਹੀਂ ਪਤਾ ਇਹਦੇ ਦਾ।
ਹਾਂ। ਇੱਕ ਮੁਸਲਮਾਨ ਟੀਚਰ ਸੀਗਾ?
ਹਾਂ।
ਇੱਕ ਸਿੱਖ ਸੀਗਾ?
ਸਿੱਖ ਸੀ, ਉਹ ਡੁੱਡਾ ਸੀ, ਦੋਵੇਂ ਪੈਰਾਂ ਉਹਦੇ ਡੁੱਡੇ ਸੀ।
ਅੱਛਾ।
ਹਾਂ।
ਤੇ ਉੱਥੇ ਉਰਦੂ ਪੜ੍ਹਦੇ ਸੀ ਫਿਰ?
ਉਰਦੂ ਪੜ੍ਹਦੇ ਸੀ।
ਆਉਂਦਾ ਹੈ ਅਲਫ ਬੇ ਪੇ ਤੇ ਟੇ ਸੇ ਕਿ ਭੁੱਲ ਗਏ ਹੋ?
ਉਹ ਤਾਂ ਮੈਂ ਆਪ ਤੇ ਸਾਈਨ ਕਰਦਾ ਰਿਹਾ, ਹੁਣ ਤੇ ਮੇਰੇ ਕੋਲ ਸਾਈਨ ਦੂਜੇ ਵੀ ਨਹੀਂ ਹੁੰਦੇ।
ਉਰਦੂ ਚ ਕਰਦੇ ਸੀ ਸਾਈਨ?
ਨਹੀਂ, ਸਾਈਨ ਕਰ ਲੈਂਦਾ ਸਾਂ ਮੈਂ। ਇੱਧਰ ਆ ਕੇ ਦੂਜੇ ਸਾਈਨ ਕਰਦੇ ਰਹੇ ਉਰਦੂ ਵਾਲੇ, ਤੇ ਹੁਣ ਵੀ ਉਹ ਅਲਫ ਬੇ ਸੇ, ਇਹ ਤੇ ਮੈਂ ਉਦੋਂ ਤਾਂ ਜਾਣਦਾ ਹੀ ਜਾਣਦਾ ਸਾਂ, ਫਿਰ ਉਹ ਛੱਡ ਦਿੱਤਾ, ਉਹ ਕਦੋਂ ਪੜ੍ਹਾਈ ਖਤਮ ਹੋ ਗਈ, ਫਿਰ ਇੱਧਰ ਆ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਹੁਣ ਪਿੰਡ ਛੱਡ ਕੇ, ਜਿੱਥੇ ਜਨਮ ਹੋਇਆ, ਜਿੱਥੇ ਸਾਡੀ ਜ਼ਮੀਨ ਹੈ, ਘਰ-ਬਾਰ ਹੈ, ਜਿੱਥੇ ਸਦੀਆਂ ਤੋਂ ਵਸਦੇ ਸੀਗੇ ਇਕੱਠੇ? ਪਹਿਲਾਂ ਤਾਂ ਇਹ ਦੱਸੋ ਵੀ ਉੱਥੇ ਮੁਸਲਮਾਨਾਂ ਨਾਲ ਪਿਆਰ ਕਿੰਨਾ ਕੁ ਸੀ 47 ਤੋਂ ਪਹਿਲਾਂ? 47 ਵੇਲੇ ਦਾ ਜੋ ਕੁਝ ਹੋਇਆ ਅਸੀਂ ਤਾਂ ਪੜ੍ਹਿਆ ਹੈ, ਅਸੀਂ ਬਾਅਦ ਚ ਪੈਦਾ ਹੋਏ ਹਾਂ ਸਾਰੇ।
ਹਾਂ।
ਅਸੀਂ ਪੜ੍ਹਿਆ ਵੀ 10 ਲੱਖ ਤਾਂ ਲੋਕ ਮਰ ਗਏ ਉਦੋਂ, ਕਤਲੇਆਮ ਹੋ ਗਿਆ, ਬਸੋਂ ਦਾ ਵਟਾਂਦਰਾ ਹੋ ਗਿਆ।
ਵੰਡੇ ਗਏ ਲੋਕ, ਉੱਜੜ ਗਏ। ਪਰ ਤੁਸੀਂ ਦੱਸੋ ਵੀ ਪਹਿਲਾਂ ਮੁਸਲਮਾਨਾਂ ਦਾ, ਸਿੱਖਾਂ ਦਾ, ਹਿੰਦੂਆਂ ਦਾ ਕਿੰਨਾ ਕੁ ਪਿਆਰ ਸੀ ਕਿ ਕਿਵੇਂ ਸੀ?
ਉਹ ਜੀ ਘਰਾਂ ਦੇ ਨਾਲ ਪਿਆਰ ਅੱਡੋ ਅੱਡ ਸੀ, ਕਿਸੇ ਦਾ ਕਿਸੇ ਦਾ, ਇੱਥੇ ਦੋ ਚੌਂ ਦਾ। ਸਾਡੇ ਨਾਲ ਦੋ ਕੁ ਇਹ ਮੁਸਲਮਾਨਾਂ ਦਾ ਪਿਆਰ ਸੀ। ਮੇਰੇ ਬਾਪ ਨਾਲ ਉਹਨਾਂ ਦਾ ਬੜਾ ਇਹ ਕਰਕੇ ਪ੍ਰੇਮ ਸੀ। ਮੈਨੂੰ ਉਹਨੇ ਇੱਕ ਨਿੱਕਾ ਜਿਹਾ ਨਿਸ਼ਾਨ ਸੀ, ਉਹਨਾਂ ਜੁੱਤੀ ਬਣਾ ਕੇ ਦਿੱਤੀ। ਕਿਹਨੂੰ ਇੱਧਰਲੇ ਲੋਕ ਮੌਜੇ ਆਂਹਦੇ ਨੇ।
ਅੱਛਾ।
ਬੜੇ ਕੱਢ ਕੇ।
ਉਧਰ ਵੇਖ ਕੇ ਗੱਲ ਕਰੋ। ਹਾਂ ਜੀ, ਅੱਛਾ ਜੀ।
ਕੱਢ ਕੇ ਦਿੱਤੀ, ਉਹ ਲਿਆਇਆ ਘਰੇ, ਆਂਹਦਾ ਉਹਨੂੰ ਬਾਪੂ।
ਕਿਹਨੇ, ਮੁਸਲਮਾਨਾਂ ਨੇ ਮੌਜੇ ਦਿੱਤੇ ਤੁਹਾਨੂੰ ਬਣਾ ਕੇ? ਹਾਂ। ਅੱਛਾ, ਨਾਂ ਯਾਦ ਹੈ ਕਿਹੜੇ ਮੁਸਲਮਾਨ ਨੇ?
ਨਹੀਂ, ਨਾਂ ਨਹੀਂ ਇੰਨਾ। ਉਹਨੇ ਜੁੱਤੇ ਉਹ ਆਂਹਦਾ ਪਾ ਕੇ ਵੇਖ, ਪਾ ਕੇ ਵੇਖੀ ਤੇ ਮੈਂ ਆਖਿਆ ਮੈਨੂੰ ਥੋੜ੍ਹੀ ਜਿਹੀ ਨਾ ਭੀੜੀ ਏ। ਉਹ ਆਂਹਦਾ ਛੱਡ ਦੇ। ਉਹ ਲੈ ਗਿਆ ਦੂਜੇ ਦਿਨ ਫਿਰ ਆਂਹਦਾ ਹੁਣ ਵੇਖ। ਅੱਛਾ। ਮੈਂ ਕਿਹਾ ਅੱਜ ਤੇ ਸਹੀ ਏ। ਆਂਹਦਾ ਹੁਣ।
ਉਹ ਤੁਹਾਡੇ ਪਾਜੀ ਪਿੰਡ ਦਾ ਹੀ ਸੀ ਮੁਸਲਮਾਨ?
ਆਹੋ।
ਜਿਹਨੇ ਜੁੱਤੇ ਬਣਾ ਕੇ ਦਿੱਤੇ?
ਆਹੋ, ਮੈਂ ਆਪ ਜਾਂਦਾ ਰਿਹਾ ਉਹਨਾਂ ਦੀ ਦੁਕਾਨ ਤੇ।
ਦੁਕਾਨ ਤੇ?
ਹਾਂ, ਦੁਕਾਨ ਤੇ।
ਜੁੱਤੀਆਂ ਦੀ ਦੁਕਾਨ ਸੀ?
ਹਾਂ, ਜੁੱਤੀਆਂ ਸਿਉਂਦੇ ਸੀ ਉਹ ਜੁੱਤੀਆਂ।
ਅੱਛਾ, ਅੱਛਾ।
ਹੈਂ? ਅੱਛਾ। ਉਹਨੇ ਬੜੀ ਵਧੀਆ ਜੁੱਤੀ ਕਿਹੜੀ ਏ, ਇਹ ਕੱਢ ਕੁੱਢ ਕੇ, ਛੋਟੇ ਛੋਟੇ ਮੌਜੇ ਹੋਣੇ, ਹੋਰ ਕੀ ਗੱਲ ਏ। ਉਹਨੇ ਆਖਿਆ, ਫਿਰ ਬਾਪੂ ਨੇ ਮੈਨੂੰ ਖਰੇ ਪਤਾ ਨਹੀਂ ਕਿੰਨੇ ਦਿੱਤੇ, ਪੈਸੇ ਵੀ ਦਿੱਤੇ, ਪਤਾ ਨਹੀਂ ਉਹਨੂੰ 100 ਦਿੱਤਾ ਜਾਂ 50 ਦਿੱਤੇ, ਉਹ ਲਏ ਨਾ, ਆਂਹਦਾ ਫੜ ਮੈਂ ਖੁਸ਼ੀ ਨਾਲ ਦੇਣਾ, ਮੇਰਾ ਮੁੰਡਾ ਇੱਕੋ ਹੀ ਸੀ, ਤੂੰ ਬੜਾ ਵੱਡਾ।
ਅੱਛਾ। ਹੈਂ? ਅੱਛਾ।
ਇਹ ਗੱਲ ਏ।
ਮਤਲਬ ਇੰਨਾ ਪਿਆਰ ਸੀਗਾ?
ਹਾਂ, ਪਿਆਰ।
ਤੇ ਇੰਨਾ ਜਦੋਂ ਪਿਆਰ ਸੀਗਾ, ਮਤਲਬ ਇੱਕ ਦੂਜੇ ਨਾਲ ਤੁਸੀਂ ਵਿਆਹ ਸ਼ਾਦੀਆਂ 'ਚ ਵਰਤਦੇ ਸੀਗੇ, ਆਹ ਜੁੱਤਿਆਂ ਦੀ ਗੱਲ ਤੁਸੀਂ ਦੱਸ ਰਹੇ ਹੋ, ਮੌਜੇ ਦਿੱਤੇ ਤੁਹਾਨੂੰ ਬਣਾ ਕੇ ਪਿਆਰ ਨਾਲ। ਹਾਂ। ਤੇ ਗੱਲ ਇੱਥੋਂ ਤੱਕ ਕਿਵੇਂ ਆ ਗਈ ਵੀ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰਤਾ ਤੇ ਉਜਾੜਨਾ ਸ਼ੁਰੂ ਕਰਤਾ? ਇਹ ਕੀ ਗੱਲ ਬਣ ਗਈ ਸੀ?
ਉਹ ਜੀ ਗੱਲ ਸੁਣੋ, ਸਰਕਾਰਾਂ ਦੇ ਕੰਮ ਬਣ ਗਏ ਉੱਤੋਂ। ਪਿੰਡ ਦਿਆਂ ਨੇ ਸਾਨੂੰ ਕੁਛ ਨਹੀਂ ਆਖਿਆ।
ਪਿੰਡ ਵਾਲਿਆਂ ਨੇ ਕੁਛ ਨਹੀਂ ਕਿਹਾ?
ਕੁਛ ਨਹੀਂ, ਪਿੰਡ ਵਾਲਿਆਂ ਨੇ ਕੁਛ ਨਹੀਂ।
ਪਿੰਡ ਵਾਲਿਆਂ ਨੇ ਰਾਖੀ ਕੀਤੀ ਹੈ?
ਹਾਂ, ਪਿੰਡ ਵਾਲਿਆਂ, ਅਸੀਂ ਟਕਾਲੇ ਆਪਾਂ ਇਸ ਵੇਲੇ ਨਿਕਲੇ ਆਂ।
ਅੱਛਾ ਜੀ।
ਇਸ ਵੇਲੇ।
ਇਸ ਵੇਲੇ?
ਇਸ ਵੇਲੇ ਤੇ ਤਰਕਾਲਾਂ ਨੂੰ।
ਜਾਣੀ ਤਰਕਾਲਾਂ ਨੂੰ?
ਸਾਡੇ ਕੋਲ ਇੱਧਰੋਂ ਕਿਹੜਾ ਸੀ ਨਾ, ਇਹ ਰਾਏਵਿੰਡਾਂ ਤੋਂ ਇਹ ਗੱਡੀ ਆਈ ਏ।
ਅੱਛਾ ਜੀ।
ਗੱਡੀ ਰੇਲ।
ਅੱਛਾ।
ਸਾਡੀਆਂ ਪੈਲੀਆਂ ਥਾਣੀ ਰੇਲ ਦੀ ਕਿ ਲਾਈਨ ਲੰਘ ਰਹੀ ਸੀ।
ਅੱਛਾ।
ਉਹ ਆਈ ਏ ਇੱਧਰੋਂ, ਇਹ ਲਾਹੌਰ ਵੱਲੋਂ।
ਅੱਛਾ ਜੀ।
ਉਹ ਸਾਰੀ ਮੁਸਲਮਾਨਾਂ ਦੀ ਸੀ।
ਅੱਛਾ।
ਉੱਥੋਂ ਲੰਘਣ ਲੱਗੇ ਨੇ, ਸੁਨਿਆਰੇ ਸੀ ਵੀ ਟਾਂਗੇ ਤੇ। ਟਾਂਗੇ ਤੇ ਲੰਘ ਕੇ ਨੇ, ਅਗਾਂਹ ਗਏ ਨੇ, ਉਹ ਫਾਟਕ ਲੰਘ ਗਏ ਨੇ। ਉਹ ਅਗਾਂਹ ਕਦੋਂ ਗਏ ਨੇ, ਉਹਦੇ 'ਚ ਮੁਸਲਮਾਨ ਦੀ ਮਿਲਟਰੀ ਸੀ। ਮਿਲਟਰੀ ਸੀ, ਉਹਨਾਂ ਫੈਰ ਮਾਰੇ ਨੇ।
ਅੱਛਾ।
ਉਹਨਾਂ ਫੈਰ ਮਾਰੇ ਨੇ ਤੇ ਉਹ ਫੈਰ ਤੁਹਾਨੂੰ ਪਤਾ ਏ ਮਿਲਟਰੀ ਵਾਲਿਆਂ ਕੋਲ ਵੱਡੀਆਂ, ਉਹਨਾਂ ਨੂੰ ਫੈਰ ਵੱਜੇ ਨੇ। ਉਹ ਫਿਰ ਸਾਡੇ ਪਿੰਡ ਆ ਗਏ ਨੇ। ਆ ਗਏ ਨੇ, ਸਾਡੇ ਕੋਲ ਗੁਰਦੁਆਰਾ ਸੀ।
ਗੁਰਦੁਆਰੇ ਸਾਡੇ ਪਿੰਡ ਦੇ ਦੋ ਸੀ, ਸਾਡਾ ਛੋਟਾ ਸੀ, ਉਹਨਾਂ ਦਾ ਸੁੰਦਰੀਆਂ ਦਾ ਵੱਡਾ ਸੀ। ਉੱਥੇ ਆ ਕੇ ਸਾਰੇ ਇਕੱਠੇ ਹੋ ਗਏ, ਅਸੀਂ ਮੰਡੀਰ, ਅਸੀਂ ਵੀ ਜੁੜ ਗਏ। ਉਹਨਾਂ ਆਖਿਆ, ਅੱਜ ਮਿਲਟਰੀ ਇਹ ਸਾਰੇ ਇੱਥੇ ਕਿਹੜੇ ਨਾ ਰਾਏਵਿੰਡ ਆਈ, ਅੱਜ ਉਹਨਾਂ ਬੜੇ ਕਤਲੇਆਮ ਕਰਨੀ ਤੇ ਨਿਕਲ ਜਾਓ। ਫਿਰ ਬੰਦੇ ਜੁੜ ਗਏ ਹੌਲੀ ਹੌਲੀ। ਉਹ ਖੌਰੇ ਟੂੰਡਿਆਂ ਦਾ, ਖੌਰੇ ਸੀ ਕਿੱਥੋਂ ਦਾ, ਇੱਕ ਝੂਮ ਹੋਰ ਆ ਗਿਆ, ਉਹਨੇ ਆਖਿਆ, ਨਿਕਲ ਚੱਲੀਏ, ਅੱਜ ਕੋਈ ਨਹੀਂ। ਅਸੀਂ ਦੋ ਤਿੰਨ ਝੂਮ ਇਕੱਠੇ ਹੋ ਕੇ ਰਾਤ ਫਿਰ ਨਿਕਲੇ ਆਂ।
ਅੱਛਾ, ਵੱਡਾ ਕਾਫਲਾ ਬਣ ਗਿਆ।
ਵੱਡਾ ਕਾਫਲਾ ਬਣ ਗਿਆ। ਸਾਡੇ ਨਾ ਦੁਆਲੇ ਦੋ ਬੰਦੇ ਕੋਈ ਫੌਜੀ ਸੀ, ਉਹਨਾਂ ਕੋਲ ਹਥਿਆਰ ਵੀ ਹੈਗੇ ਸੀ। ਉਹ ਨਾਲ ਨਾਲ ਲੱਗੇ ਆਏ ਨੇ। ਫਿਰ ਅਸੀਂ ਰਾਤੋਂ ਰਾਤ, ਰਾਤੋਂ ਰਾਤ ਛੋੜ ਕੇ ਲੱਗੇ ਆਏ ਆਂ।
ਰਾਹ 'ਚ ਹਮਲਾ ਨਹੀਂ ਹੋਇਆ ਤੁਹਾਡੇ ਕਾਫਲੇ ਤੇ?
ਨਾ, ਨਾ, ਸਾਡੇ ਕੋਈ ਲਾਗੇ ਨਹੀਂ ਲੱਗਿਆ। ਕਦੋਂ ਉਹ ਫੈਰ ਕਰ ਦਿੰਦੇ ਸੀ ਨਾ ਫੌਜੀ ਦੋ ਇੱਕ, ਕੋਈ ਨਹੀਂ। ਇੱਕ ਉਰਾਂ ਆ ਕੇ ਸੜਕ ਲੰਘਣ ਲੱਗੇ ਗੱਡੀ ਦੀ ਲੇਨ, ਉੱਥੇ ਫਿਰ ਲੁਟੇਰੇ ਸੀ, ਲੁਟੇਰੇ ਸੀ ਤੇ ਉਹਨਾਂ ਸਾਨੂੰ ਵੇਖ ਕੇ ਵੀ ਇਹਨੂੰ ਆਪਾਂ ਲੁੱਟ ਲਈਏ। ਉਹ ਫਿਰ ਸਾਨੂੰ ਪੈ ਗਏ ਨੇ। ਉਹ ਪੈ ਗਏ ਨੇ ਤੇ ਉਹਨਾਂ ਫਿਰ ਇਹ ਕਿਹੜੇ ਸਾਡੇ ਨਾਲ ਫੌਜੀ ਸੀ ਨਾ, ਉਹਨਾਂ ਫਿਰ ਉਹਨਾਂ ਨੂੰ ਫੈਰ ਮਾਰੇ ਨੇ। ਉਹ ਦੋਵੇਂ ਮਰ ਗਏ ਤਿੰਨੇ।
ਅੱਛਾ, ਲੁਟੇਰੇ ਸੀ।
ਲੁਟੇਰੇ। ਉਹ ਗੱਡ ਉਹਨਾਂ ਦੇ ਕੋਲ ਸੀ ਪਰਾਂ, ਉਹਦੇ ਲਈ ਉਹ ਸਾਰਾ ਕੁਝ ਲੱਦੀ ਜਾਂਦੇ ਸੀ। ਉਹ ਮੈਂ ਲਈ ਉਹ ਵੇਖਿਆ ਵੀ ਦੋਵੇਂ ਐਂ ਕਹਿ ਕੇ ਛਾਣਾ ਜੁੱਟ ਨਾ ਉੱਤੇ ਪਏ, ਲਾਈਨ ਸੀ ਲਾਗੇ। ਉਹਨਾਂ ਕਿਹਾ ਲਾਈਨ ਥਾਣੀ ਤੋਂ ਇਹਨਾਂ ਇਕੱਠਿਆਂ ਹੋ ਕੇ
ਯਾਨੀ ਤੁਹਾਡੇ ਜਿਹੜੇ ਕਾਫਲੇ ਦੇ ਵਿੱਚੋਂ ਕੋਈ ਨੁਕਸਾਨ ਨਹੀਂ ਹੋਇਆ?
ਨਾ, ਨਾ, ਨਾ।
ਜਾਨੀ, ਮਾਲੀ ਤਾਂ ਹੋਇਆ ਹੀ ਹੋਇਆ।
ਨਾ, ਨਾ। ਹਾਂ,
ਮਾਲੀ ਤਾਂ ਜ਼ਮੀਨਾਂ ਛੱਡਿਆ ਏ, ਘਰ-ਬਾਰ ਛੱਡਿਆ ਏ, ਮਾਲ ਡੰਗਰ ਛੱਡਿਆ ਏ, ਸੋਨਾ ਛੱਡਿਆ ਏ। ਹੈਂ ਜੀ?
ਤੇ ਜੀ ਗੱਲ ਸੁਣ, ਕਿੰਨਾ ਕਿੰਨਾ ਸੀ। ਅਜੇ ਸਾਡੇ ਕੋਲ ਪਾਕਿਸਤਾਨ ਦਾ ਨਾ, ਅਜੇ ਉਹ ਸਮਾਨ ਅਸੀਂ ਰੱਖਿਆ ਹੈ ਤੇ ਅਜੇ ਟਰੰਕ ਹੈਗਾ ਹੈ।
ਪਾਕਿਸਤਾਨ ਦਾ?
ਹਾਂ, ਉਹ ਆਈ ਅਸੀਂ ਆਂਦਾ ਹੈ, ਐਡਾ ਕੁ ਸਾਰਾ, ਐਡਾ ਕੁ ਪਿਆ ਉਹਦੇ।
ਕਿੱਥੇ ਆ? ਦਿਖਾਇਓ ਲਿਆ ਕੇ ਟਰੰਕ। ਉਹ ਟੁੱਟ ਗਿਆ, ਲਿਆ ਦਿਖਾ ਦਿਓ। ਅੱਛਾ, ਅੱਛਾ।
ਹਾਂ, ਉਹ ਅਸੀਂ ਉਹ ਆਂਦਾ ਹੈ।
ਬਾਕੀ ਸਭ ਕੁਝ ਛੱਡਿਆ ਏ?
ਸਾਰਾ ਛੱਡਿਆ ਹੈ।
ਅੱਛਾ।
ਹੈਂ?
ਅੱਛਾ।
ਅਸੀਂ ਸਾਰਾ ਕੁਝ ਛੱਡ ਕੇ ਆ ਗਏ ਤੇ ਮੈਨੂੰ ਕਦੀ ਮੇਰਾ ਪਿਓ ਕਦੀ ਘਨਾੜਿਆਂ ਤੇ ਬਹਾ ਲੇ ਕਰੇ, ਹਾਂ। ਕਦੀ ਉਂਗਲੇ ਫੜ ਲੇ ਕਰੇ, ਤੇ ਕਦੀ ਮੇਰੀ ਮਾਂ ਵੀ, ਤੇ ਉਹ ਮੇਰੀ ਭੈਣ ਛੋਟੀ ਜਿਹੀ ਸੀ, ਉਹਨੇ ਵਿਚਾਰੀ ਨੇ ਮਗਰ ਕਿਵੇਂ ਬਾਜ਼ੀਗਰਨੀਆਂ ਸਰੂੰਗੀ ਪਾ ਕੇ ਉਹਨੂੰ ਉਹਨੇ ਪਾਲਿਆ। ਅੱਛਾ। ਹੈਂ? ਤੇ ਉਹ ਕਰਦੇ ਰਹੇ।
ਅੱਛਾ।
ਆਹ ਟਰੰਕ ਆਂਦਾ ਵੇਖ ਲਓ।
ਇਹ ਕਿੱਥੋਂ ਖਰੀਦਿਆ ਸੀਗਾ ਇਹ?
ਇਹਦੇ ਚ ਬਾਪੂ ਨੇ ਖਰੀਦਿਆ, ਪਤਾ ਨਹੀਂ।
ਰਾਏਵਿੰਡ ਤੋਂ ਹੀ ਲਿਆ ਹੋਣਾ ਹੈ।
ਇਹ
ਅੱਛਾ। ਅੱਛਾ, ਇਹੀ ਹੈ?
ਇਹੀ ਹੈ।
ਅੱਛਾ, ਇਹ ਮੈਂ ਦਿਖਾਉਣਾ ਬਾਅਦ ਦੇ ਵਿੱਚ, ਬਾਅਦ ਚ ਦਿਖਾ ਦਿੰਦੇ ਹਾਂ ਜੀ। ਇਹ ਇਹਨਾਂ ਦੀ ਗੱਲ ਕਰ ਲਈਏ ਪਹਿਲਾਂ, ਇਹ ਟਰੰਕ ਆ ਜਿਹੜਾ। ਹਾਂ। ਤੇ ਹੁਣ ਤੁਹਾਡਾ ਆਪਦਾ ਪਿੰਡ ਵੇਖਣ ਨੂੰ ਦਿਲ ਕਰਦਾ ਹੈ?
ਤੇ ਜੀ ਗੱਲ ਸੁਣੋ, ਸਾਨੂੰ ਪਿੱਛੇ ਮੈਨੂੰ ਬੰਦਾ ਇੱਕ ਆਂਹਦਾ, ਸਾਡਾ ਆਪਦਾ ਬੰਦਾ ਸੀ, ਆਂਹਦਾ ਚੱਲੀਏ। ਮੈਂ ਕਿਹਾ ਵੀ ਸਾਹਿਬ, ਆਂਹਦਾ ਆਪਾਂ ਚੱਲੀਏ। ਮੈਂ ਕਿਹਾ ਕੀ ਵੇਖਾਂਗੇ ਜਾ ਕੇ, ਮੁਸਲਮਾਨਾਂ ਦੇ ਆਪਾਂ ਛੱਡ ਆਏ ਆਂ ਤੇ ਕੀ ਜਾ ਕੇ ਵੇਖਾਂਗੇ? ਆਂਹਦਾ ਆਪਣੀ ਜਾਗਾਂ ਵੇਖ। ਮੈਂ ਕਿਹਾ ਜਾਗਾਂ ਦੇ ਵਿੱਚ ਉੱਥੇ ਇੱਕ ਇੱਕ ਉੱਥੇ ਘਰ ਦੇ ਦੋ ਦੋ ਇੱਥੇ ਘਰ ਬਣੇ ਨੇ। ਤੇ ਮੈਂ ਕਿਹਾ ਮੇਰਾ ਤੇ ਚਿੱਤ ਕਿਹੜਾ ਨਹੀਂ ਕਰਦਾ ਜਾਣ ਨੂੰ, ਹੈਂ। ਮੈਂ ਕਿਹਾ ਇੱਥੇ ਹੈਗੇ ਵਧੀਆ ਸੁੱਖ ਨਾਲ ਰੋਟੀ ਖਾਂਦੇ ਪਏ ਆਂ, ਜਾਣ ਨਾਲ ਕੀ ਧੱਕੇ ਖਾਵਾਂਗੇ। ਦੂਜਾ ਕਿ ਆਹ ਫਲਾਣੇ ਦਾ ਮੁੰਡਾ ਆਇਆ, ਆਹ ਫਲਾਣੇ ਦਾ ਮੁੰਡਾ ਆਇਆ ਹੈ, ਹੈਂ।
ਜਦੋਂ ਘਰ ਛੱਡ ਕੇ ਤੁਰੇ ਸੀ, ਕਿਵੇਂ ਜੇ ਮਹਿਸੂਸ ਹੋਇਆ ਸੀ? ਘਰ ਨੂੰ ਵੇਖਿਆ ਹੋਣਾ ਹੈ ਮਾਂ ਪਿਓ ਨੇ ਤੁਸੀਂ?
ਉਹ ਵੇਖਣ ਦੀ ਉਦੋਂ ਕਿਸੇ ਦੀ ਤੱਕ ਨਹੀਂ ਰਹੀ। ਫਾਲੋ ਫਾਲੋ ਹੋ ਗਈ, ਨਿਕਲ ਜਾਓ, ਨਿਕਲ ਜਾਓ। ਉਦੋਂ ਕੋਈ ਕਿਸੇ ਨੇ ਬੂਹੇ ਨਹੀਂ ਮਾਰੇ ਆਪਦੇ।
ਛੱਡ ਕੇ ਤੁਰ ਗਏ?
ਛੱਡ ਕੇ ਤੁਰ, ਖੁੱਲ੍ਹੇ ਛੱਡ ਗਏ।
ਅੱਛਾ, ਰਸਤੇ 'ਚ ਖਾਣ ਪੀਣ ਨੂੰ ਵੀ ਕੋਲੇ ਕੁਛ ਨਹੀਂ ਹੋਣਾ?
ਕੋਲ ਕੁਛ ਨੂੰ।
ਭੁੱਖਣ ਭਾਣੇ ਤੁਰੇ ਆਏ।
ਉਦੋਂ ਭੁੱਖ ਵੀ ਨਹੀਂ ਲੱਗਦੀ, ਜਦੋਂ ਇਹ ਤੇ ਡਰ ਹੋਵੇ ਨਾ, ਉਦੋਂ ਭੁੱਖ ਵੀ ਨਹੀਂ ਲੱਗਦੀ। ਐਵੇਂ ਗੱਲ ਕਿਹੜੀ ਕਿਹੜੀ। ਅਸੀਂ ਫਿਰ ਇੱਥੇ ਆ ਗਏ ਕਾਲੀਏ ਸੰਗਠਰੇ, ਇੱਥੇ ਆ ਕੇ 2 ਦਿਨ ਰਹੇ। ਉਹ ਖੋਰੇ ਇੱਕ ਦੋ ਨੇ ਰੋਟੀਆਂ ਆਂਦੀਆਂ, ਅੱਧੀ ਅੱਧੀ ਸਾਨੂੰ ਵੰਡ ਕੇ ਕਿਵੇਂ ਦਿੱਤੀ, ਉਹ ਅਸੀਂ।
ਚੰਗੇ ਭਲੇ ਹੱਸਦੇ ਵੱਸਦੇ ਪਰਿਵਾਰ ਸਰਦਾਰ ਉਜਾੜ ਕੇ ਰੱਖ ਤੇ, ਅੱਧੀ ਅੱਧੀ ਰੋਟੀ ਨੂੰ ਤਰਸ ਗਏ।
ਇੱਥੇ ਤੇ, ਹਾਂ।
ਇਹ ਹਾਲਾਤ ਉਸ ਵੇਲੇ ਦੀ ਰਾਜਨੀਤੀ ਨੇ ਕੀਤਾ ਸਾਡਾ, ਹੈਂ ਜੀ?
ਇਹ ਤਕਰੀਬਨ ਆਪਾਂ ਨੂੰ ਪਤਾ।
ਅੱਛਾ, ਜਿਵੇਂ ਹੁਣ ਕਰਤਾਰਪੁਰ ਕੋਰੀਡੋਰ ਬਣਾਇਆ ਹੈ ਸਰਕਾਰ ਨੇ, ਹਾਂ। ਭਾਵੇਂ ਇੱਕ ਦਿਨ ਲਈ ਉੱਥੇ ਜਾਣ ਦਿੰਦੇ ਨੇ। ਹਾਂ। ਤੁਸੀਂ ਹੈਗੇ ਵੱਡੇ ਸਾਡੇ ਨਾਲੋਂ, ਤੁਹਾਡੀ ਰਾਏ ਦੂਰ ਤੱਕ ਜਾਣੀ ਹੈ, ਬਾਹਰਲੇ ਉੱਧਰ ਪਾਕਿਸਤਾਨ 'ਚ ਵੀ ਜਾਣੀ ਹੈ, ਵੀਡੀਓ ਤੁਹਾਡੀ ਇੱਧਰ ਵੀ ਸੁਣੀ ਜਾਊਗੀ। ਹਾਂ। ਜਿਵੇਂ ਕੋਰੀਡੋਰ ਬਣਾ ਤਾ ਕਰਤਾਰਪੁਰ ਸਾਹਿਬ, ਹਾਂ। ਇਹ ਤਾਂ ਅੱਛੀ ਗੱਲ ਕੀਤੀ ਆ ਉਹਨਾਂ ਨੇ ਵੀ ਉੱਧਰਲੇ ਪਰਿਵਾਰ ਵੀ ਤੇ ਇੱਧਰਲੇ ਵੀ ਜਾ ਕੇ ਵਿਛੜੇ ਪਰਿਵਾਰ ਮਿਲ ਲੈਂਦੇ ਨੇ ਉੱਥੇ। ਆਹੋ। ਉਹ ਰੋਂਦੇ ਵੀ ਨੇ ਤੇ 77 ਸਾਲ ਦੇ ਵਿਛੜੇ ਭੈਣ ਭਰਾ ਮਿਲਦੇ ਆ ਕਈ ਵਾਰੀ। ਹਾਂ। ਇਹ ਤਾਂ ਚੰਗੀ ਗੱਲ ਹੋਈ ਹੈ, ਪਰ ਉਹਦੇ ਉੱਤੇ ਜਿਹੜਾ 20 ਅਮਰੀਕੀ ਡਾਲਰਾਂ ਦਾ ਜਿਹੜਾ ਟੈਕਸ ਲਾਇਆ ਹੋਇਆ ਹੈ ਵੀ 20 ਅਮਰੀਕੀ ਡਾਲਰ ਦਿਓਗੇ ਤਾਂ ਜਾਓਗੇ ਤੁਸੀਂ, ਹਾਂ। ਇਹ ਹਟਣਾ ਚਾਹੀਦਾ ਇਹ ਤਾਂ।
ਇਹ ਤੇ ਗੱਲ ਸੁਣੋ, ਕਿੰਨੇ ਕੋਲ ਨਾ ਹੋਣ, ਉਹ ਤੇ ਫਿਰ ਬੈਠਾ ਹੀ ਬੈਠਾ।
ਉਹ ਤਾਂ ਜਾ ਨਹੀਂ ਸਕਦਾ।
ਉਹ ਤੇ ਕਰ
20 ਅਮਰੀਕੀ ਡਾਲਰਾਂ ਦੀ ਫੀਸ ਹੈ। ਹਾਂ। ਪਾਸਪੋਰਟ ਦੀ ਸ਼ਰਤ ਹੈ ਫਿਰ। ਹਾਂ। ਹੁਣ ਜੇ ਤੁਹਾਡੇ ਵਰਗਾ ਬਜ਼ੁਰਗ ਆਪਦਾ ਪਿੰਡ ਵੇਖਣ ਚਲਿਆ ਜਾਵੇ, ਤੁਸੀਂ ਕਿਹੜਾ ਕਿਲ੍ਹਾ ਢਾਹ ਦਿਓਗੇ ਕਿਤੇ ਪਾਕਿਸਤਾਨ ਦਾ ਜਾ ਕੇ, ਜਾਂ ਕੀ ਕਰ ਦਿਓਗੇ ਤੁਸੀਂ?
ਮੈਂ ਨਾ
ਇਹ ਆਧਾਰ ਕਾਰਡ ਦੇ ਉੱਤੇ ਐਂਟਰੀ ਹੋਣੀ ਚਾਹੀਦੀ ਹੈ ਤੁਹਾਡੇ ਵਰਗਿਆਂ ਦੀ ਤਾਂ। ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਆਧਾਰ ਕਾਰਡ ਦੇ ਉੱਤੇ ਕਰਤਾਰਪੁਰ ਤੇ ਜਿਹੜੇ 20 ਡਾਲਰਾਂ ਵਾਲੀ ਸ਼ਰਤ ਮਾਫ ਹੋਣੀ ਚਾਹੀਦੀ ਹੈ, ਬਿਲਕੁਲ ਖਤਮ ਕਰ ਦੇਣੀ ਚਾਹੀਦੀ ਹੈ ਸਰਕਾਰ ਨੂੰ। ਇਹ ਤੇ ਸਹਿਮਤ ਹੋ ਤੁਸੀਂ?
ਅਸੀਂ ਗੱਲ ਸੁਣੋ, ਅਸੀਂ ਤੇ ਸਹਿਮਤ ਹਾਂ। ਉਹ ਤੇ ਸਰਕਾਰ ਅਗਰ ਸਹਿਮਤ ਹੋਵੇ ਤਾਂ ਤਾਂ ਹੈ ਨਾ।
ਦੇਖੋ, ਇਹ ਸਾਡੀ ਸਰਕਾਰ ਉਹਨਾਂ ਨਾਲ ਗੱਲ ਕਰੂ, ਆਪਾਂ ਰੌਲਾ ਪਾਵਾਂਗੇ ਤਾਂ।
ਹਾਂ, ਗੱਲ
ਇਹ ਲੋਕ ਰੌਲਾ ਪਾਉਂਦੇ ਹੁੰਦੇ ਨੇ। ਇਹ ਕੋਰੀਡੋਰ ਐਵੇਂ ਨਹੀਂ ਖੁੱਲ੍ਹਿਆ ਹੈਗਾ। ਹਾਂ। ਜੇ ਕੋਈ ਉੱਧਰਲਾ ਲੀਡਰ ਜਾਂ ਇੱਧਰਲਾ ਲੀਡਰ ਕਹਵੇ ਵੀ ਮੈਂ ਖੋਲ੍ਹਿਆ, ਅਸੀਂ ਖੁਲਵਾਇਆ, ਨਹੀਂ, ਇਹ ਲੋਕਾਂ ਦੀਆਂ ਅਰਦਾਸਾਂ ਨੇ ਖੋਲ੍ਹਿਆ ਹੈ।
ਅਰਦਾਸਾਂ ਨੇ।
ਲੋਕ ਸੁਬਹ ਸ਼ਾਮ ਗੁਰਦੁਆਰਿਆਂ 'ਚ ਮਰਨੇ ਪਰਨੇ, ਵਿਆਹ ਸ਼ਾਦੀ, ਆਨੰਦ ਕਾਰਜਾਂ ਤੇ ਅਰਦਾਸ ਕਰਦੇ, ਖੁੱਲ੍ਹੇ ਦਰਸ਼ਨ ਦੀਦਾਰ, ਖੁੱਲ੍ਹੇ ਦਰਸ਼ਨ ਦੀਦਾਰ, ਚੀਕਦੇ ਤੁਰੇ ਆਉਂਦੇ ਆ। ਇਹ ਅਰਦਾਸ ਕਰਦੇ ਤੁਰੇ ਆਉਂਦੇ, ਤੁਹਾਡੀ ਅਰਦਾਸ ਨੂੰ ਫਲ ਲੱਗਿਆ ਸੀ ਇਹ। ਇਹ ਐਵੇਂ ਨਹੀਂ ਕੀਤਾ ਲੀਡਰਾਂ ਨੇ। ਲੀਡਰ ਤਾਂ ਉਹੀ ਕੁਛ ਕਰਦੇ, ਤੁਸੀਂ ਰੌਲਾ ਪਾਓ ਦੱਬ ਕੇ, ਅਸੀਂ ਤਾਂ ਤੁਹਾਡੇ ਨਾਲ ਆਏ ਆ, ਤੁਹਾਡੀਆਂ ਗੱਲਾਂ ਦੂਰ ਤੱਕ ਜਾਣਗੀਆਂ।
ایہہ منگ کرو تسیں۔
منگ، ایہہ گل سن، اسیں تاں ایتھے جو تاں آہندے جے آکھیا جان جوگے کتے وی نہیں ہیگے۔
نہیں، جیویں اوتھے کوریڈور بنایا، ایتھے حسینی والے بنا دین جی، جتھے بھگت سنگھ دی سمادھ اے۔
ایہہ گل سن، ایتھے تے اسیں کسے سادھن تے جا وی سکدے۔
تہاڈا پنڈ تاں اوتھوں نیڑے ای ہوؤگا میرے خیال فیروزپور توں اگے پرلے پاسے۔
ایتھوں میں نا، ایہہ پراں قصور میں تاں 13-14 کلومیٹر اے۔
ہاں، قصور آ گیا اگے۔
ہیں؟
ہاں۔
تے ایتھوں مینوں میرے پاجی تھوڑا ای اے۔ اچھا۔ ایہہ سارا 25-30 کلومیٹر، 40 ہووے گا۔ باپو وی سائیکل تے ایتھے آؤندے رہے نیں، ایہہ مسیا، ایہہ ترن تارن۔
ترن تارن۔
آہو۔
اوتھوں پاجی توں؟
آہ۔
رائے ونڈ توں؟
آہو۔
اچھا۔
ایتھے مسیا 12 سکھیاں سی تے 13 نہا کے وی ایتھوں گئے نیں۔ اچھا۔ سائیکل تے آؤندے رہے۔
اچھا۔
ہیں؟
واہ جی واہ۔
اودوں پیسہ وی نہیں سی لبھدا۔
تے حسینی والے وی بھگت سنگھ دی سمادھ تے کوریڈور بننا چاہیدا فیر۔
آہو۔
ایہہ رستہ کھل جے، ایتھے آ کے ساری دیہاڑی آدھار کارڈ دے اتے انٹری ہووے، فیر بارڈر کھلن، وپار ودھے آپس دے وچ۔
میں تہانوں دساں۔
دیکھو، ساڈے دیش دے وچ وپار ہو رہیا اے۔
ہاں۔
تہانوں جانکاری ہوؤگی وی چین اے جیہڑا، اوہ اونج تاں ساڈا ورودھی ملک اے، پر چین نے ساڈا 4000 کلومیٹر دا تھاں وی دبیا ہویا اے۔ ہاں۔ جیہڑا اوہدے نال لگدا بارڈر اے، پر اوہدے نال ساڈا وپار وی پورے زوراں شوراں تے ہو رہیا اے۔ تے پاکستان نال ساڈا وپار کیوں، پاکستان نال کیوں نہیں ہو سکدا؟ پاکستان نے تاں ساڈا کجھ نہیں دبیا ہیگا۔
حسینی والا وی ہن ای بنایا نیں، میں اوتھے مال چاردا رہیا۔ مال چار کے میں اوتھے مال بہایا کدوں جنگ لگے نیں۔ میں 3 مہینے رہیا اوتھے۔ حسینی والے توں اوتھے آہو، تے وی ساڈیاں تن مورتیاں سی۔
کھلنا چاہیدا نا بارڈر ایہہ وی حسینی والا۔ ہاں۔
کوئی اک نلکا لگا سی، کوئی شے نہیں سی اوتھے حسینی والے۔ ایڈے ایڈے بچڑ، اوہ اچا جیہا ول کے اوہناں کیتا اے۔ تے ودھیا مال چار کے اوتھے سارا ویہل ای ہوندا سی۔ اسیں مال چار کے اوتھے ای بہا دینا۔ اوتھوں ددھ دا۔
اچھا، پاجی پنڈ جیہڑے سیگے تاں میلے لگدے سیگے کوئی جدوں تسیں اوتھے رہندے؟
میلے لگدے سی۔
کتھے کتھے لگدے سی میلے؟
میلے اک تے ساڈے پنڈ لگدا ظاہر پیر۔
ظاہرا پیر۔
ظاہر پیر لگدا سی۔ اچھا۔ اوتھے سائیں باغ علی ہوندا سی۔
سائیں؟
سائیں باغ علی ہوندا سی۔
باغ علی۔
ہاں۔
اچھا۔
اوہ بڑا جوان، ایڈا موٹا چگا۔ اوہنے کسے کولوں ایس طرح آؤندا نا گلیے گلی، اوہنے کسے کولوں گجا ایتھے بوہے چ کھلو کے نہیں لینا۔ اوہنے کرنا، "ہلو، اللہ سائیں"، اوہنوں کیہڑی بی بی نے لے کے اوتھے بوہے چ کھڑی اے نا۔
ترے جاندے نوں۔
آہو۔
پا تا۔
اوہنوں پا دتا کہ اوہنے کھلونا نہیں۔
کھلونا نہیں۔ ہاں، ایہہ اس قسم دے سادھ وی ہوندے آ۔
اوہ سر، اوہ گل، اوہنے گجا کرنا اک ٹائم۔ فیر اوہنے آپدے اوتھے چلے۔
اچھا، اوہدا میلہ لگدا سی اک تاں؟
ہاں، اک اوتھے لگدا۔
باغ علی دا۔
ہاں۔
ظاہرا پیر۔
ہاں، اک مانک ਇਹ اوتھے لگدی سی ماگھی۔
ਮਾਘੀ?
ਮਾਘੀ ਲੱਗਦੀ ਸੀ۔
ਅੱਛਾ।
اوہ وی میلہ، اوہ ਮਾਘੀ ਬੜੀ ਤਗੜੀ ਲੱਗਦੀ ਸੀ।
کون، کتھے لگدی سی؟ کوئی گردوارا سیگا؟
نہیں جی، اوہ ساڈا سنت ایتھوں دا، ایتھے سی مڈے سیوا سنگھ۔
ਸੇਵਾ،
ہاں، اچھا۔ سیوا داس جی۔
ਸੇਵਾ ਦਾਸ۔
تے زمین اوہ ڈیرے دی بتھیری سی۔ تے ڈیرا بڑا وڈا سی۔ اسیں اوہدے اتے چڑھ کے نا، ڈیرے دے نشان سی، اوہ ڈیوڑھی سی، اتے چڑھ کے کدوں ادھی چھٹی ہونی، اوہ سکول دے نال ہی سی، اوہدے اتے چڑھ جانا تے بھجنا۔ ہیں؟
تے ایتھے ہن تسیں شہزادی پنڈ چ بیٹھے ہو؟
ہاں جی۔
ਸ਼ਹਿਜ਼ਾਦੀ ਪਿੰਡ ਦੇ ਨਾਲ ਲੱਗਦੇ ਪਿੰਡ ਕਿਹੜੇ ਕਿਹੜੇ ਨੇ؟ ਨਾਂ ਲਿਓ ਉਹਨਾਂ ਦੇ।
ਸ਼ਕੂਰ ہیگا۔
ਸ਼ਕੂਰ।
ਖਾਜਾ ਖੜਕ ਹੈਗਾ।
ਖਾਲਾ ਖੜਕ।
ہاں، ਖਾਜਾ ਖੜਕ۔
ਅੱਛਾ।
ਸਰਾਂ ਵਾਲੀ ਹੈਗਾ।
ਸਰਾਂ ਵਾਲੀ।
ਭਾਈ ਕਾ ਵਾੜਾ ਹੈਗਾ।
ਭਾਈ ਕਾ ਵਾੜਾ।
تے ایدھر ہیگے نیں گھل آ گئے۔
ਘੱਲ।
ਫਿਰੋਜ਼ ਸ਼ਾਹ آ گیا۔
ਫਿਰੋਜ਼ ਸ਼ਾਹ ਹੋ ਗਿਆ।
ਮਿਸ਼ਰੀ ਵਾਲਾ آ گیا۔
ਮਿਸ਼ਰੀ ਵਾਲਾ ਹੋ ਗਿਆ।
ਬੱਧਨੀ ہو گئے۔
ਬੱਧਨੀ ਹੋ ਗਈ। ਹਾਂ। ਸ਼ਹਿਰ ਕਿਹੜੇ ਕਿਹੜੇ ਨੇੜੇ ਲੱਗਦੇ ਤੁਹਾਨੂੰ?
ਸ਼ਹਿਰ ਤਾਂ ਸਾਨੂੰ اکو جیہے ای نیں، ਫਿਰੋਜ਼ਪੁਰ وی اونا ہی اے۔
ਫਿਰੋਜ਼ਪੁਰ ਵੀ।
ਫਰੀਦਕੋਟ ਵੀ اونا ہی اے۔
ਫਰੀਦਕੋਟ।
تھوڑا جیہا زیادہ۔ ایہہ تلونڈی وی۔
ਤਲਵੰਡੀ ਭਾਈ।
ہاں۔ ایہہ شہر سانوں لگدے نیں۔
ਅੱਛਾ ਜੀ।
ہاں۔ ساڈا ہن ایڑا گیڑا نا سارا چھاؤنی زیادہ، ایہہ کیہڑی فیروزپور اوتھے جا ایریا زیادہ ہوندا۔
ٹھیک ہے جی۔
ہاں۔
تے ایہہ پورا پنڈ ਸ਼ਹਿਜ਼ਾਦੀ ਵੀ ਮੁਸਲਮਾਨਾਂ ਦਾ ਪਿੰਡ ਸੀ 47 ਤੋਂ ਪਹਿਲਾਂ?
ایتھے
اوہ تاں ایتھوں والیاں ਨੂੰ ਤਾਂ ਤੁਸੀਂ ਜਾਣਦੇ ਨਹੀਂ جیہڑے اجڑ ਕੇ چلے گئے، ہے نا؟
نہیں، ایتھے مگلے دا گھر اے۔ اوہنے ویڈیو پائی، میں اوہدی ویڈیو سنی۔ فیر اسیں اوہنوں فون کیتا۔ اوہنوں فون کیتا تے میں پچھیا وی توں کتھوں بولنا اے؟ آہندا توں، میں کہیا میں شہزادی توں بولنا۔ ایدھر، اچھا، میں شہزادی دے رہن والا۔ آہندا میرا گردوارے دے کول وڈی ساری حویلی اے۔ ایہہ یا انگریز کی حویلی سی وڈی، یا گرنام کی حویلی سی۔ میں اوتھوں دا رہن والا۔ میں کہیا توں بیٹھا کتھے آ؟ اوہ پتو بیٹھا سی۔
ਪੱਤੋ؟
آ پتو۔ اوہ آہندا ہاں، آہندا میں پتو بیٹھا۔
ਪੱਤੋ ਮੰਡੀ۔
میں کہیا پتو سانوں مربعے ملے سی۔
اچھا۔
آہندا اچھا۔ تے فیر اوہ آہندا کی کی ناں اے؟ فیر میں دسیا نام۔ آہندا فیر اسیں ایتھوں ویچ کے نال اوہ پنڈ ولا جیہا ہیگا، میں اوتھے گیا چلاں، اوہ ساڈے اوتھے بھرپی اوتھے پے گئی اے۔
اچھا۔
ہیں؟
ٹھیک ہے جی۔
اس ਕਰਕੇ نا، اوہ میں اوہدے نال گل کیتی، اک دو وار کیتی فون تے۔
تے جدوں اجڑ ਕੇ ਆਏ سیگے، کہ ਮੁਸਲਮਾਨਾਂ ਨੇ ਮਦਦ ਨਹੀਂ ਕੀਤੀ ਵੀ ਸਾਡੇ ਪਿੰਡ ਦੇ ਬੰਦੇ ਹੋ ਤੁਸੀਂ, ਨਾ ਜਾਓ?
نا جی، ایہہ گل ایہہ کدوں اوہ راج ہی اوہناں دا، اوہناں دا علاقہ ہی اوہ ہو گیا۔ تے کئی وچارے کیہڑے سی نا، ساڈا اک دادا سی، اوہ ਅਸੀਂ ਪਹਿਲੋਂ ਇੱਕ ਦਿਨ, ਕੋਈ ਦੋ ਦਿਨ ਨਾ ਪਹਿਲੋਂ ਗੱਡੀ ਦੇ ਸਮਾਨ ਲੱਦ ਕੇ ਰਾਏਵਿੰਡ ਲੈ ਗਏ ਸਾਂ। ਰਾਏਵਿੰਡ ਲਿਜਾ ਕੇ ਤੇ ਅਸੀਂ ਇੱਧਰ ਸਾਡਾ ਚਾਚਾ ਬੀਕਾਨੇਰ ਚ ਰਹਿੰਦਾ ਸੀ, ਉਹ ਆਂਹਦਾ ਚਲੋ ਉੱਥੇ ਚੱਲੀਏ। ਤੇ ਕਾਲਾ ਸੀ ਉਹ ਫਿਰ ਮੇਰੇ ਨਾ ਤੇ ਚਾਚੇ ਦੋ ਤਿੰਨ ਆ ਵੀ ਗਏ ਨੇ। ਮੈਂ ਨਹੀਂ, ਅਸੀਂ ਫਿਰ ਮੋੜ ਕੇ ਬਾਪੂ ਆਂਹਦਾ ਨਹੀਂ ਜਾਣਾ ਸੀ। ਮੋੜ ਕੇ ਗਏ ਚਲੇ ਤੇ ਉਹ ਸਾਡਾ ਬਾਪੂ ਸੀ ਇੱਕ, ਤੇ ਇੱਕ ਉਹਦਾ ਪੋਤਰਾ ਸੀ, ਉਹ ਆਂਹਦੇ ਮੈਂ ਚਲੋ ਤੁਸੀਂ, ਆਪਾਂ ਨਹੀਂ ਜਾਣਾ। ਉਹ ਵਿੱਚ ਉਹ ਲੈਣੇ ਲੱਗ ਗਏ ਰਾਏਵਿੰਡਾਂ ਤੋਂ। ਉਹਨਾਂ ਨੂੰ ਉਹਨਾਂ ਮਾਰ ਸੁੱਟਿਆ ਮੁਸਲਮਾਨਾਂ। ਉਹ ਆਂਹਦੇ ਨੇ ਇੱਥੇ ਕਾਲੀਆਂ ਪੱਗਾਂ ਵਾਲੇ ਲੱਭਣੇ, ਤੂੰ ਲੰਬੜਦਾਰ ਕਿਵੇਂ ਇੱਥੇ ਆਇਆ? ਉਹਦੇ ਨਾਲ ਸੀ ਤੇ ਕਲਗੂ, ਉਹਦੇ ਪੈਰ ਵਿੰਗਾ, ਉਹਦਾ ਪੈਰ ਵਿੰਗੇ ਸੀ, ਉਹਨਾਂ ਨੂੰ ਉੱਥੇ ਫੜ ਕੇ ਵੱਢ ਦਿੱਤਾ ਸੀ।
ਚਲੋ, ਸ਼ਹਿਜ਼ਾਦੀ ਪਿੰਡ ਤੋਂ ਜਿਹੜੇ ਉੱਜੜ ਕੇ ਗਏ ਲੋਕ ਨੇ ਇੱਕ ਤਾਂ, ਹਾਂ, ਉਹ ਬੇਕਸੂਰ, ਉਹ ਵੀ ਵਿਚਾਰੇ ਉੱਜੜ ਕੇ ਆ ਗਏ ਇੱਥੋਂ। ਹਾਂ, ਹਾਂ। ਬੇਕਸੂਰ ਹੀ ਤੁਸੀਂ ਸੀ, ਉੱਧਰੋਂ ਉੱਜੜ ਕੇ ਆ ਗਏ। ਹਾਂ। ਇਹ ਸਾਰਾ ਹੋਇਆ ਆਪਣੇ ਬਜ਼ੁਰਗਾਂ ਨਾਲ। ਹੁਣ ਆਪਾਂ ਗੱਲ ਮੁਕਾਉਣੀ ਹੈ। ਤੁਸੀਂ ਇੱਕ ਤਾਂ ਜਿਹੜੇ ਆਪਣਾ ਪਿੰਡ ਹੈ ਤੁਹਾਡਾ ਪਾਜੀ ਪਿੰਡ, ਪਾਜੀ ਪਿੰਡ ਦੇ ਲੋਕਾਂ ਨੂੰ ਸਲਾਮ ਭੇਜੋ ਆਪਦੀ ਕਿ ਮੈਂ ਸ਼ਹਿਜ਼ਾਦੀ ਤੋਂ ਬੋਲਦਾ, ਅਜੀਤ ਸਿੰਘ ਬਾਈ ਪਾਜੀ ਵਾਲਿਓ, ਮੇਰਾ ਪਿੰਡ ਪਾਜੀ ਸੀ। ਹਾਂ। ਮੇਰਾ ਤੁਹਾਨੂੰ ਸਲਾਮ, ਪਾਜੀ ਪਿੰਡ ਵਸਦਾ ਰਵੇ, ਰਸਦਾ ਰਵੇ, ਹੱਸਦਾ ਰਵੇ, ਆਬਾਦ ਰਵੇ। ਮੈਂ ਸੁੱਖ ਮੰਗਦਾ ਇਹਦੀ, ਭਾਵੇਂ ਸਾਨੂੰ ਉਜੜਨਾ ਪਿਆ ਇੱਥੋਂ, ਪਰ ਮੈਂ ਤੁਹਾਨੂੰ ਸਲਾਮ ਭੇਜਦਾ ਸ਼ਹਿਜ਼ਾਦੀ ਤੋਂ।
ਮੈਂ ਤੁਹਾਨੂੰ ਬੋਲਦਾ।
ਬੋਲ ਦਿਓ।
ਖੁਦ ਸਾਡਾ ਇੱਕ ਸਰਾਜ ਇਹ ਭਲਵਾਨ ਹੁੰਦਾ ਸੀ।
ਸਰਾਜ? ਪਾਜੀ ਦਾ?
ਪਾਜੀ ਦਾ।
ਸਰਾਜ ਪਹਿਲਵਾਨ।
ਪਹਿਲਵਾਨ ਹੁੰਦਾ।
ਮੁਸਲਮਾਨ ਸੀਗਾ?
ਹਾਂ, ਮੁਸਲਮਾਨ ਸੀ।
ਉਹ ਯਾਦ ਹੈ ਹਲੇ ਵੀ?
ਹਾਂ, ਉਹ ਖੌਰੇ ਮੈਂ ਮਰ ਗਿਆ ਹੋਵੇ ਜਾਂ ਹੋਵੇ, ਉਹਦੇ ਨਾਲ ਨਾ ਅਸਾਂ ਇੱਕ ਉੱਥੇ ਇੱਜੜ ਬਣਾਇਆ ਸੀ ਬੱਕਰੇ ਭੇਡਾਂ ਦਾ। ਸਾਡਾ ਤੇ ਉਹ ਇਕੱਠੇ ਚਾਰਦੇ ਰਹੇ ਆ, ਸਾਡੀ ਹਵੇਲੀ 'ਚ ਬਹਿੰਦੇ ਰਹੇ।
ਸਰਾਜ ਦਾ ਇੱਜੜ।
ਹਾਂ, ਤੇ ਘੁਲਦਾ ਵੀ ਹੁੰਦਾ ਸੀ ਉਹ।
ਘੁਲਦਾ ਵੀ ਸੀ?
ਹਾਂ, ਘੁਲਦਾ, ਪਿੰਡ ਨੇ ਉਹਨੂੰ ਦੋ ਪੀਪੇ ਘਿਓ ਵੀ ਦਿੱਤੇ ਨੇ।
ਸਰਾਜ ਦੀਨ ਪਾਜੀ ਪਿੰਡ ਦਾ ਨਾਮੀ ਪਹਿਲਵਾਨ ਸੀ।
ਹਾਂ।
ਤੁਹਾਡੇ ਨਾਲ ਬੱਕਰੀਆਂ ਸਾਂਝੀਆਂ ਸੀ?
ਹਾਂ, ਭੇਡਾਂ।
ਭੇਡਾਂ ਤੇ ਬੱਕਰੀਆਂ।
ਬੱਕਰੀਆਂ। ਹਾਂ। ਸਾਡੇ ਨਾਲ ਇੱਕ ਜਿਹੜਾ ਮੇਰਾ ਚਾਚਾ ਦਿਆਲ ਹੁੰਦਾ ਸੀ, ਉਹਦੇ ਨਾਲ ਉਹ ਇਕੱਠੀਆਂ ਚਾਰਦੇ।
ਠੀਕ, ਠੀਕ ਹੈ। ਉਹ ਯਾਦ ਹੈ ਹਲੇ ਤੱਕ ਵੀ?
ਯਾਦ ਹੈ।
ਚਲੋ।
ਹਾਂ, ਬੜਾ ਸਰੀਰ ਵਧੀਆ ਹੁੰਦਾ।
ਸਰਾਜ ਦੀਨ ਨੂੰ, ਪੂਰੇ ਪਾਜੀ ਪਿੰਡ ਵਾਲਿਆਂ ਨੂੰ ਸਲਾਮ ਭੇਜ ਦਿਓ, ਸਤਿ ਸ੍ਰੀ ਅਕਾਲ ਕਹਿ ਦਿਓ ਇੱਕ ਵਾਰੀ।
ਸਤਿ ਸ੍ਰੀ ਅਕਾਲ ਜੀ। ਸਰਾਜ ਕਿਹੜਾ ਭਲਵਾਨ ਪਹਿਲਵਾਨ ਸੀ, ਦਿਆਲ ਦੇ ਨਾਲ ਕਿਹੜਾ ਇੱਥੇ ਬੱਕਰੀਆਂ ਭੇਡਾਂ ਚਾਰਦਾ ਸੀ, ਉਹਦਾ ਮੈਂ ਭਤੀਆ, ਮੈਂ ਉਹਨੂੰ ਸਲਾਮ ਬੁਲਾਣਾ ਪਿੰਡ ਸ਼ਹਿਜ਼ਾਦੀ ਤੋਂ।
ਪੂਰੇ ਪਾਜੀ ਪਿੰਡ ਦੇ ਲੋਕਾਂ ਨੂੰ।
ਪੂਰੇ ਪਾਜੀ ਪਿੰਡ ਦੇ ਸਾਰਿਆਂ ਨੂੰ ਮੈਂ ਆਪਦੇ ਵੱਲੋਂ ਸਾਰਿਆਂ ਨੂੰ ਸਲਾਮ ਬੁਲਾਣਾ।
ਸ਼ਹਿਜ਼ਾਦੀ ਪਿੰਡ ਤੋਂ ਜਿਹੜੇ ਉੱਜੜ ਕੇ ਗਏ ਮੁਸਲਮਾਨ ਆ, ਉਹਨਾਂ ਨੂੰ ਵੀ ਸਲਾਮ ਕਰ ਦਿਓ।
ਸ਼ਹਿਜ਼ਾਦੀ ਤੇ ਪਿੰਡ ਦੇ ਮੁਸਲਮਾਨ ਕਿਹੜੇ ਨੇ, ਉਹਨਾਂ ਨੂੰ ਮੈਂ ਸਲਾਮ ਬੁਲਾਣਾ, ਪਹਿਲਵਾਨ ਸਾਰੇ।
ਤਾਂ ਦੋਸਤੋ, ਇਹ ਸੀ ਬਾਪੂ ਅਜੀਤ ਸਿੰਘ ਸੀਗੇ, ਜਿਹੜੇ ਸ਼ਹਿਜ਼ਾਦੀ ਪਿੰਡ ਦੇ ਵਿੱਚ ਵਸਦੇ ਨੇ। 1947 ਦੇ ਵਿੱਚ ਉੱਥੋਂ ਉੱਜੜ ਕੇ ਆਏ ਪਾਜੀ ਪਿੰਡ ਤੋਂ, ਰਾਏਵਿੰਡ ਦੇ ਨੇੜਿਓਂ।
ਚੰਗੇ ਭਲੇ ਖਾਂਦੇ ਪੀਂਦੇ ਪਰਿਵਾਰ ਸੀਗੇ, ਵੱਡੇ ਜ਼ਿਮੀਂਦਾਰ ਸੀਗੇ, ਪਰ ਉੱਥੋਂ ਇੱਕ ਵੀ ਚੀਜ਼ ਨਹੀਂ ਇਹ ਚੁੱਕ ਸਕੇ। ਤੇ ਜਿਹੜੀ ਚੀਜ਼ ਇਹ ਚੁੱਕ ਕੇ ਲੈ ਕੇ ਆਏ, ਆਹ ਵੇਖੋ ਵੀ ਟਰੰਕ ਦੀ ਹਾਲਤ ਹੈ ਜਿਹੜੀ, ਇਹ ਵੀ ਇਹ ਰਾਏਵਿੰਡ ਤੋਂ ਖਰੀਦਿਆ ਹੋਏਗਾ। ਆਹ ਇੱਕ ਟਰੰਕੀ ਉੱਥੋਂ ਲੈ ਕੇ ਆਏ ਇਹ। ਇਹ ਟਰੰਕੀ ਦੀ ਹਾਲਤ ਹੈ ਜਿਹੜੀ 77 ਸਾਲ ਦੀ ਸਾਡੀ ਆਜ਼ਾਦੀ ਦਾ ਜੋ ਹਾਲ ਹੈ, ਮੈਨੂੰ ਐਂ ਲੱਗਦਾ ਹੈ ਟਰੰਕ ਦਾ ਵੀ ਸਮੇਂ ਦੇ ਨਾਲ ਬੁਰਾ ਹਾਲ ਹੋ ਗਿਆ। ਇਹ ਇੱਕ ਟਰੰਕੀ ਦੇ ਵਿੱਚ ਇਹਨਾਂ ਕੋਲ ਕੋਈ ਦੋ ਕੱਪੜੇ ਹੋਣਗੇ, ਹੋਰ ਕੀ ਹੋਣਾ ਇਹਦੇ 'ਚ?
ਇਹਦੇ ਵਿੱਚ ਵੇਖ ਲਓ।
ਬਸ ਆਹ ਇੱਕ ਟਰੰਕੀ ਚੱਕ ਕੇ ਉੱਥੋਂ ਤੁਰੇ। ਇਹ ਟਰੰਕੀ ਉੱਥੋਂ ਕਿੱਥੋਂ ਖਰੀਦੀ ਹੋਏਗੀ ਪਾਕਿਸਤਾਨ ਦੀ ਧਰਤੀ ਤੋਂ। ਇਹ ਟਰੰਕੀ ਦਾ ਹਾਲ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਇਹ ਇੱਕ ਟਰੰਕੀ, ਐਡਾ ਵੱਡਾ ਪਰਿਵਾਰ, ਹੱਸਦਾ ਵੱਸਦਾ ਪਰਿਵਾਰ ਉੱਥੋਂ ਲੈ ਕੇ ਤੁਰਿਆ। ਬਾਕੀ ਮਾਲ ਡੰਗਰ ਜ਼ਮੀਨਾਂ ਸਭ ਘਰ ਘਾਟ ਛੱਡ ਕੇ ਇਹ ਇੱਧਰ ਉੱਜੜ ਕੇ ਇੱਧਰ ਆ ਗਏ ਸੀਗੇ। ਤੇ ਆਸ ਕਰਦੇ ਹਾਂ ਕਿ ਜਿਹੜਾ ਪ੍ਰੋਗਰਾਮ ਅਸੀਂ ਲੈ ਕੇ ਤੁਰੇ ਹੋਏ ਹਾਂ, ਸਰਕਾਰਾਂ ਬਾਰਡਰ ਖੋਲ੍ਹਣਗੀਆਂ, ਲੋਕਾਂ 'ਚ ਪਿਆਰ ਵਧੇਗਾ, ਰੁਜ਼ਗਾਰ ਵਧੇਗਾ। ਕੋਰੀਡੋਰ ਦੇ ਉੱਤੇ ਜਿਹੜੀ 25, 20 ਡਾਲਰ ਦੀ ਜਿਹੜੀ ਸ਼ਰਤ ਲਾਈ ਹੋਈ ਹੈ, ਉਹਨੂੰ ਦੋਨੋਂ ਸਰਕਾਰਾਂ ਬੈਠ ਕੇ, ਹਿੰਦੁਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਸਰਕਾਰ ਬੈਠ ਕੇ ਹੱਲ ਕਰੇ ਉਹਦਾ। ਉਹ 20 ਡਾਲਰਾਂ ਵਾਲੀ ਸ਼ਰਤ ਖਤਮ ਕੀਤੀ ਜਾਏ, ਪਾਸਪੋਰਟ ਦੀ ਸ਼ਰਤ ਖਤਮ ਕੀਤੀ ਜਾਏ, ਤਾਂ ਜੋ ਆਧਾਰ ਕਾਰਡ ਦੇ ਉੱਤੇ ਹੀ ਲੋਕ ਜਾ ਕੇ ਉੱਥੇ ਆਪਣੇ ਵਿਛੜੇ ਪਰਿਵਾਰਾਂ ਨੂੰ ਮਿਲ ਸਕਣ। ਤੇ ਦੋਨਾਂ ਪਰਿਵਾਰਾਂ ਦੇ ਅੰਦਰ ਵੀ, ਦੋਨਾਂ ਦੇਸ਼ਾਂ ਦੇ ਅੰਦਰ ਐਂਟਰੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਜਿਵੇਂ ਨੇਪਾਲ ਦੇ ਬਾਰਡਰ ਤੇ ਹੈ, ਕੋਈ ਪਾਸਪੋਰਟ ਦੀ ਸ਼ਰਤ ਨਹੀਂ ਹੈ। ਲੋਕ ਜਾਂਦੇ ਆ, ਨੇਪਾਲ ਜਾਂਦੇ ਆ, ਨੇਪਾਲੀ ਇੱਧਰ ਆਉਂਦੇ ਨੇ, ਉਹ ਵੇਖ ਕੇ ਚਲੇ ਜਾਂਦੇ ਨੇ। ਅਸੀਂ ਇਸ ਆਸ ਨਾਲ, ਬਜ਼ੁਰਗੋ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਸ਼ੁਕਰੀਆ ਜੀ।
ਇਹ ਮੇਰਾ ਨਾ ਦਾਦਾ ਇੱਕ ਵਾਰੀ ਫੇਰ ਉੱਧਰ ਗਿਆ ਸੀ। ਅੱਛਾ। ਇਹ ਸਮਾਨ ਸਮੂਨ, ਕੋਈ ਸੋਨਾ ਸੂਨਾ ਛੱਡ ਆਇਆ ਸੀ। ਅੱਛਾ। ਇਹਨਾਂ ਦਾ ਭਰਾ ਇੱਕ ਮਿਸਤਰੀ ਬਣਿਆ ਸੀ, ਉਹਨੇ ਸੰਦੂਕ ਬਣਾ ਕੇ ਦਿੱਤਾ ਸੀ, ਲਾਲ ਸੀ ਉਹ। ਉਹ ਆਂਹਦਾ ਸੀ, ਮੇਰਾ ਸੰਦੂਕ ਕਿਹੜਾ ਹੈ ਨਾ, ਮੈਂ ਇਹਦੇ ਵਿੱਚ ਕਿਹੜੇ ਰਖਣੇ ਬਣਾ ਦਿਆਂ ਨਾ, ਇਹ ਲੱਭ ਨਹੀਂ ਸਕਦਾ। ਉਹ ਫੇਰ ਗਿਆ ਵੀ ਉਹਦੇ ਸੋਨਾ ਸੂਨਾ ਸੀ ਕੋਈ ਥੋੜ੍ਹਾ ਬਹੁਤਾ ਪਿਆ। ਆਂਹਦਾ ਸੀ ਉਹ ਆਪਣਾ ਸੰਦੂਕ ਤਾਂ ਭਾਵੇਂ ਕੋਈ ਚੁੱਕ ਕੇ ਲੈ ਜੇ, ਰਖਣਾ ਨਹੀਂ ਤੋੜ ਸਕਦਾ।
ਠੀਕ ਹੈ ਜੀ।
ਇਹ ਫੇਰ ਉਹ ਸੰਦੂਕ ਨਹੀਂ ਲੱਭਾ ਇਹਨਾਂ ਨੂੰ।
ਚਲੋ।
ਹੈਂ?
ਠੀਕ ਹੈ ਜੀ।
ਉਹ ਸੋਨਾ ਵੀ ਕਿਆ, ਪੈਸੇ ਹੁਣ ਥੋੜ੍ਹੇ ਬਹੁਤੇ ਹੋਣੇ ਨੇ, ਕਿੰਨੇ ਕੁ ਹੋਣੇ ਨੇ।
ਚਲੋ, ਅਰਦਾਸ ਕਰੋ ਵੀ ਬਾਰਡਰ ਖੁੱਲ੍ਹਣ ਸਾਰੇ ਹੁਣ, ਹੋਰ ਆਉਣ ਜਾਣ ਬਣੇ, ਲੋਕਾਂ 'ਚ ਪਿਆਰ ਵਧੇ।
ਅਸੀਂ ਤੇ ਆਹਨੇ ਆਂ ਇਹ ਤੇ ਗੱਲ ਠੀਕ।
ਹਾਂ, ਚਲੋ, ਧੰਨਵਾਦ ਤੁਹਾਡਾ ਜੀ, ਸ਼ੁਕਰੀਆ ਜੀ, ਮਿਹਰਬਾਨੀ।